ਸੂਚਨਾ ਪ੍ਰਾਪਤ ਹੋਈ ਹੁਣੇ ਹਜੇ ਦਸਾਲ ਸਿੰਘ ਰਾਮਗੜੀਆ ਹਾਲ ਲੱਗੀ ਕੋ ਫਾਇਰਿੰਗ ਹੋਈ ਹੈ ਉਸ ਸੰਬੰਧੀ ਕੋਈ ਵਿਕਤੀ ਇਨਜੁਰਡ ਹੋਏ ਨਹੀਂ ਮੈਂ ਹਸਤਾ ਲਾਇਆ ਇੱਥੇ ਉਹ ਜਾਂਚ ਸੰਬੰਧੀ ਕਾਰਵਾਈ ਕਰ ਰਹੇ ਆਪਾਂ ਕਿੰਨੇ ਲੋਕ ਜਖਮੀ ਕਰੀਬ 6 ਵਿਕਤੀਆਂ ਦੇ ਜਖਮੀ ਹੋਣ ਬਾਰੇ ਪ੍ਰਾਪਤ ਹੋਇਆ ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਭੇਜ ਲਿਆ ਰਹੇ ਕੌਣ ਕੌਣ ਹੈ ਡਾਕਟਰ ਕੋਲ ਤੱਕ ਕਿ ਦੋ ਲੋਕ ਬ੍ਰੋਡਕਸ ਨਹੀਂ ਮੈਨੂੰ ਇਹ ਜਾਣਕਾਰੀ ਮਿਲੀ ਹੈ ਸਾਡੇ ਕੀ ਕਾਰਵਾਈ ਕੀਤੀ ਹੈ ਕਾਰਵਾਈ ਜੋ ਵੀ ਬੰਦੀ ਹੋ ਕਰਾਂਗੇ ਆਪਾਂ ਕੀ ਬਾਈ ਜੋਤਾ ਮੈਂ ਨਾਮ ਅਮਨ ਜੀ ਕੀ ਹੈ ਮੰਦਿਰ ਗਿਆ ਗਿਆ ਥਾ ਦੋ ਬਾਈਕਸ ਆ ਰਹੇ ਨੇ ਉਹਨਾਂ ਨੇ ਫਾਇਰਿੰਗ ਕੀਤੀ ਸਰ ਮਤਲਬ ਹੋਣੀ ਕੋਈ 10 12 ਰਾਉਂਡ 43 ਸ਼ੋਰੂਮ ਨਹੀਂ ਬੂਟਾ ਦਾ ਸ਼ੋਰੂਮ ਬੂਟਾ ਵਾਲਾ ਸ਼ੋਰੂਮ ਉਹਦੇ ਬਾਹਰ ਹਾਂਜੀ ਫਾਇਰਿੰਗ ਹੋਈ ਜੀ ਤੁਸੀਂ ਉੱਥੇ ਕੀ ਕਰਦੇ ਪਏ ਸੀ ਵੈਸੇ ਬੈਠੇ ਅੱਛਾ ਹਾਂਜੀ ਕਿੰਨੇ ਲੋਕਾਂ ਦੇ ਗੋਲੇ ਲੱਗੇ ਸਰ ਇਹ ਨਹੀਂ ਜਪਤਾ ਪਤਾ ਨਹੀਂ ਸਰ ਤੁਹਾਡੇ ਕਿਤੇ ਲੱਗੇ ਮੇਰੇ ਪੈਰ ਤੇ ਜਿੰਨੇ ਰੌਗ ਫਾਇਰ ਹੋ ਗਏ ਸਰ 10 ਤੋਂ 12 ਵਜੇ ਅੱਜ ਕੱਢ ਕੇ ਆਏ ਸੀ ਦੁਬਈ ਤੋਂ ਵਾਰ ਕਿੰਨਾ ਗੋਛੋ ਨੇ ਡਾਕਟਰ ਸਾਹਿਲ ਜੀ ਸਰ ਕਿੰਨੇ ਲੋਕ ਆਏ ਆ ਕੀ ਹੋਇਆ ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਆ ਵਿਦ ਅ ਲੈਜਿਸਟਰੀ ਆਫ ਗਨ ਸ਼ਾਟ ਜਿੱਥੇ ਟੋਟਲ ਸਾਡੇ ਕੋਲ देयर ਵਰ 6 ਪੇਸ਼ੈਂਟਸ ਤੇ ਜਿਹੜੇ ਉਹਨਾਂ ਚ ਦੋ ਜਨੇ ਆ ਉਹ ਸਾਡੇ ਕੋਲ ਬਰਾਡ ਡੈੱਡ ਸੀਗੇ ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮਾ ਜੀ ਬਾਕੀ ਹਾਂਜੀ ਇਹ ਜੋ ਗਨ ਸ਼ਾਟ ਦੇ ਜਿਹੜਾ ਹੋਇਆ ਇਨਸੀਡੈਂਟ ਉਹਨਾਂ ਦੇ ਜਿਹੜੇ ਚਾਰ ਨੇ ਉਹਨੂੰ ਤੁਸੀਂ ਮਾਰ ਉਹਨਾਂ ਦੀ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ ਬਾਕੀ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ ਦੇ ਚਾਰ ਨੇ ਕੀ ਫਟਰੇ ਤੋਂ ਬਾਅਦ ਵੀ ਫਿਲਹਾਲ ਅੰਡਰ ਆਬਜ਼ਰਵੇਸ਼ਨ ਆ ਤੇ ਟ੍ਰੀਟਮੈਂਟ ਚੱਲ ਰਿਹਾ ਫਿਰ ਵੇਟ ਐਂਡ ਵਾਚ ਹੈਗਾ ਸਾਡੇ ਕੋਲ ਕੀ ਨਾ ਤਰਾ ਕੀ ਹੋਇਆ ਜੀ ਕਿੱਥੇ ਚੰਦਾਲੇ ਨੇ ਸੰਜੀਵ ਸਿੰਘ ਅੱਗੇ ਅਸੀਂ ਬਾਹਰ ਲੋਕੇ ਹੀ ਸ਼ਾਪ ਦੇ ਬਾਹਰ ਤੇ ਅਸੀਂ ਆਪਸ ਵਿੱਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ ਕੰਦਰ ਟੋਮੋਡੇ ਆਏ ਉਹਨਾਂ ਨੇ ਮਗਰੋਂ ਆਂਦੇ ਆ 10 12 ਫਾਇਰ ਕੱਢੇ ਨੇ ਤੇ ਇੱਕ ਮੇਰੇ ਮਹਿਸੂਸ ਪਾਇਆ ਨਹੀਂ ਮोटा ਨੂੰ ਧੋਪੀ ਲੱਗ ਪਾਜੀ ਕਿ ਮੇਰੇ ਹੰਦ ਲੰਘੀ ਆ ਇਹ ਗੱਲ ਕਿ ਕੋਈ ਭਰਾ ਵੀ ਭੜੀ ਆਪਣੇ ਦੋ ਜਿਹੜੇ ਵੀਰ ਭਰਾ ਨੇ ਉਹ ਉਹਨਾਂ ਨੂੰ ਗੋਲੀਆਂ ਵਧੀਆਂ ਨੇ ਉਹ ਐਸੋਲੇ ਅੰਮਸਾਰ ਰੈਪਨ ਕੀਤੇ ਗਏ ਨੇ ਮੋੜ ਛ ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਲੱਗੀਆਂ ਇਹ ਬਾਜੀ ਘਟੋ ਘਟ 12 13 ਗੋਲੀਆਂ ਉਹਨਾਂ ਨੇ ਲੌਂਗ ਕੱਢੇ ਨੇ ਹਾਂਜੀ ਕੌਣ ਸੀ ਉਹ ਲੋਕ ਪਤਾ ਨਹੀਂ ਬਾਜੀ ਕੌਣ ਸੀ ਮੇਰੀ ਬੇਟਲੀ ਤੇ ਜਿੰਨਾ ਮੁੰਡਿਆਂ ਨੂੰ ਗੋਲੀਆਂ ਵਧੀਆਂ ਨੇ ਹਾਂਜੀ ਉਹ ਦੋਨੋਂ ਮੁੰਡੇ ਐਸੋਲੇ ਇੱਥੋਂ ਅੰਮਸਾਰ ਰੈਪਨ ਕੀਤੇ ਗਏ ਉਹ ਕਿੰਨੇ ਲੋਕਾਂ ਦੇ ਕੋਲ ਗੋਲੀਆਂ ਵਿੱਚ ਹਾਂਜੀ ਕਿੰਨੇ ਲੋਕ ਜੀ ਇਹ ਇੱਕ ਮੇਰੇ ਇੱਕ ਜਣੇ ਕਦ ਤੱਕ ਕਿੰਨੇ ਜਣੇ ਆਏਗੇ ਚਾਰ ਤੇ 6 ਜਣੇ ਚੰਦਰ ਵੀ ਬਚ ਗਿਆ ਨਹੀਂ ਚੰਦਰ ਸਿੱਖ ਦੀ ਉਸਦੀ ਬਾਤ ਨਾਲ ਕਿਰਪਾ ਨਾਲ ਕਿਹਾ ਉਹ ਤੇ ਉਹੋ ਹੀ ਥ੍ਰੈਟ ਵਾਲੀ ਗੱਲ ਤੇ ਜੀ ਸਰ ਇਹਨਾਂ ਨੇ ਬੋਲਾ ਜੇ ਸਾਨੂੰ ਜੇ ਆਪਾਂ ਦੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਇਹ ਕੁਝ ਹੋਣਾ